ਤੂੰ ਹੀ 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 ਤੂੰ ਹੀ। ਅਸ਼ਟ ਸਾਜ ਸਾਜ ਪੁਰਾਣ ਸੋਧੈ ਕਰਹਿ ਵੇਦ ਅਭਿਆਸ। ਅਸ਼ਟ ਸਾਜ ਸਾਜ ਪੁਰਾਣ ਸੋਧੈ ਕਰਹਿ ਵੇਦ ਅਭਿਆਸ। ਅਸ਼ਟ ਸਾਜ ਸਾਜ ਪੁਰਾਣ ਸੋਧੈ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ, ਕਹੈ ਨਾਨਕ ਦਾਸ। ਕਲ ਮੈਂ ਰਾਮ ਨਾਮ ਸਾਰ, ਕਲ
ਮੈਂ ਰਾਮ ਨਾਮ ਸਾਰ,
ਰਾਮ ਨਾਮ ਸਾਰ, ਰਾਮ ਨਾਮ। Ankhi Taan Meetey ਨਾਕ ਪਕੜੈ ਠੱਗਣ ਕੋ ਸੰਸਾਰ। Ankhi Taan Meetey ਨਾਕ
ਪਕੜੈ
ਠੱਗਣ ਕੋ ਸੰਸਾਰ। ਕਲ ਮੈਂ ਰਾਮ ਨਾਮ ਸਾਰ, ਕਲ
ਮੈਂ
ਰਾਮ ਨਾਮ ਸਾਰ, ਰਾਮ ਨਾਮ ਸਾਰ। Ankhi Taan Meetey ਨਾਕ ਠੱਗਣ ਕੋ ਸੰਸਾਰ। Ankhi Taan Meetey ਨਾਕ ਪਕੜੈ ਠੱਗਣ ਕੋ ਸੰਸਾਰ, ਠੱਗਣ ਕੋ ਸੰਸਾਰ, ਠੱਗਣ ਸੰਸਾਰ। ਰਹਾਉ। ਉਹ ਬੱਚੇ ਨੂੰ ਕਹਿੰਦੀ ਹੈ, बेटा सबके नाम के आगे जी लगा के बोलते हैं, जैसे ਚਾਚਾ ਜੀ, ਤਾਈ ਜੀ, ਨਾਨਾ ਜੀ। ਤਾਂ ਇਸ ਤਰ੍ਹਾਂ ਉਹ ਅੱਗੋਂ ਸਵਾਲ ਕਰਦਾ ਹੈ, ਅੱਛਾ ਬੂਆ ਜੀ को क्या बुलाते हैं? ਬੱਚਾ ਕਹਿੰਦਾ ਬੂਆ ਜੀ ਜੀ, ਕਿਉਂਕਿ ਸਮਝਾਉਣ ਵਾਲਾ ਆਪਣੀ ਉਸ ਤਰ੍ਹਾਂ ਪ੍ਰੈਕਟਿਸ ਨਹੀਂ ਕਰਦਾ ਹੈ ਨਾ, ਉਹ ਦੂਜੇ ਨੂੰ ਜ਼ਰੂਰ ਸਮਝਾਉਂਦਾ ਹੈ। ਕਾਲ ਨਹੀਂ, ਜੋਗ ਨਹੀਂ, ਨਾਹੀ ਸਤ ਕਾ ਢੱਬ, ਕਾਰਨ ਕੀ ਥਾਨਸ਼ਟ ਜਗ ਭਰਿਸ਼ਟ ਹੋਏ। ਸਾਧ ਸੰਗਤ, ਇਹਨੂੰ ਥਾਨਸ਼ਟ ਪੜਾਂਗੇ, ਥਾਨ ਸੱਟ ਨਹੀਂ ਪੜਾਂਗੇ, ਥਾਨਸ਼ਟ ਪੜਾਂਗੇ। ਜਦੋਂ ਵੀ ਅਸੀਂ ਵਾਕ ਲੈਂਦੇ ਹਾਂ, ਅਚਰਜ ਡੀਠਾ ਪੜ੍ਹਦੇ ਹਾਂ, ਅਚਰਜ ਹੈ। ਇਸ ਤਰੀਕੇ ਦੇ ਇਹ ਜਦੋਂ ਅਸੀਂ ਸ਼ੁੱਧ ਉਚਾਰਨ ਵਾਲੀਆਂ ਗੱਲਾਂ ਵਾਲੇ ਪਾਸੇ ਪਈਏ ਨਾ, ਤਾਂ ਸਾਨੂੰ ਸਮਝ ਆਉਂਦੀ ਜਾਏਗੀ। ਜੇ ਅਸੀਂ ਥਾਨ ਛੱਟ ਪੜਾਂਗੇ ਤਾਂ ਅੱਗੇ ਜਗ ਭਰੀ ਛੱਟ ਲਫ਼ਜ਼ ਉਚਾਰਨ ਕਰਾਂਗੇ, ਨਹੀਂ, ਇਸ ਤਰ੍ਹਾਂ ਨਹੀਂ ਹੈ। ਥਾਨਸ਼ਟ ਜਗ ਭਰਿਸ਼ਟ ਹੋਏ। ਮੇਰਾ ਸੋਚਣੀ ਦਾ ਜਗ, ਮੇਰੇ ਮਨ ਦਾ ਥਾਨ, ਮਨ ਮੈਲੇ ਸਭ ਕੁਛ ਮੈਲ ਹੈ, ਸਾਰਾ ਥਾਨ ਅਪਵਿੱਤਰ ਹੋ ਗਿਆ। ਇਸ ਨੂੰ ਪਵਿੱਤਰ ਕਰਨ ਵਾਸਤੇ ਮੇਰਾ ਸਤਿਗੁਰੂ ਨੂੰ ਇੱਥੇ ਬਿਠਾਉਣਾ ਪਏਗਾ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਅਸੀਂ ਤਾਂ ਬਸ ਇੱਥੇ ਤੱਕ ਡਿਊਟੀ ਲਈ ਹੋਈ ਹੈ। Guru Granth Sahib ਜੀ ਨੂੰ ਇੱਕ ਜਗ੍ਹਾ ਤੋਂ ਚੁੱਕ ਕੇ ਸੁਖ ਆਸਨ ਸਥਾਨ ਤੱਕ ਲਿਜਾਵਾਂਗੇ, ਬਸ ਤਾਂ ਹੀ ਉਸ ਵੇਲੇ ਪੜਾਂਗੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਸੋ ਥਾਨ ਸੁਹਾਵਾ ਰਾਮ ਰਾਜੇ, ਉਹਦਾ ਨਾਂ ਰੱਖ ਦਿੱਤਾ ਸੋ ਥਾਨ ਸੁਹਾਵਾ, ਉਹਦਾ ਨਾਂ ਰੱਖ ਦਿੱਤਾ ਸੱਚਖੰਡ ਵਸੈ ਨਿਰੰਕਾਰ। ਪਰ ਸੱਚਖੰਡ ਇੱਥੇ ਹੈ, ਉੱਥੇ ਵਸੈ ਨਿਰੰਕਾਰ ਸਮਝਣਾ ਨਹੀਂ, ਪਵਿੱਤਰ ਇਹਨੂੰ ਕਰਨਾ ਹੈ ਇਹ ਸਮਝਣਾ ਨਹੀਂ। ਸੁਖਾਸਨ ਵੇਲੇ ਉਹ ਸ਼ਬਦ ਪੜ੍ਹਨਾ ਮੁਬਾਰਕ, ਪਰ ਸਮਝਣਾ ਤੇ ਮੈਂ ਸੀ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ Sikhi, ਗੁਰੂ ਦੀ ਸਿੱਖਿਆ ਦੇ ਨਾਲ ਸੋ ਥਾਨ ਭਾਲਿਆ, ਉਹ ਥਾਨ ਲੱਭ ਲਿਆ। ਲੈ ਧੂੜ ਮੁਖ ਲਾਵਾਂ, ਧੂੜ ਮੁਖ ਕੀ ਹੈ? ਤਤ ਸਾਰ, ਸਤਿਗੁਰ ਦੀ ਮੱਤ ਨੂੰ ਲੈਣਾ, ਤਤ ਸਾਰ, ਕਲ ਮੈਂ ਰਾਮ ਨਾਮ ਸਾਰ।
ਇੰਜ ਅਸੀਂ ਦੁਬਿਧਾ ਵਿੱਚ ਡੁੱਬਦੇ ਰਹਿੰਦੇ ਹਾਂ। ਥਾਨਸ਼ਟ ਜਗ ਭ੍ਰਿਸ਼ਟ ਹੋਏ, ਬਸ ਹੁਣ ਭ੍ਰਿਸ਼ਟ ਹੋ ਗਏ। ਭ੍ਰਿਸ਼ਟ ਅਪਵਿੱਤਰਤਾ, ਅਪਵਿੱਤਰਤਾ ਕੂੜ ਮੈਲ, ਕੂੜ ਦੀ ਮੈਲ ਮੈਨੂੰ ਜੀਵਤਿਆਂ ਮਰ ਰਹੀ ਹੈ, ਕਰਨ ਨਹੀਂ ਦੇ ਰਹੀ ਹੈ। ਕੂੜ ਦੀ ਮੈਲ ਮੈਨੂੰ ਰੱਬ ਜੀ ਦੇ ਨਾਲ ਲਿੰਕ ਜੋਗ ਨਹੀਂ ਬਣਨ ਦੇ ਰਹੀ ਹੈ। ਸੱਤ ਦਾ ਢੱਬ ਮੈਨੂੰ ਆਂਦਾ ਨਹੀਂ, ਮੇਰਾ ਸਾਰਾ ਜੀਵਨ, ਮੇਰੀ ਧਰਤੀ, ਮੇਰਾ ਸਭ ਕੁਝ ਬਰਬਾਦ ਹੋ ਗਿਆ। ਹੁਣ ਮੈਂ ਦੁਬਿਧਾ ਡੁੱਬ ਡੁੱਬ ਮਰੀਏ ਕਰ ਰਿਹਾ ਹਾਂ, ਮੈਂ ਡੁਐਲਿਟੀ ਵਿੱਚ ਰਹਿੰਦਾ ਹਾਂ। ਡੁਐਲਿਟੀ ਵਾਲਾ ਇਨਸਾਨ ਕਲ ਕਲ ਵਿੱਚ ਫਸਦਾ ਹੈ। ਜੀਵਨ ਜਾਚ ਸਤਿਗੁਰ ਦੀ ਮੱਤ ਅਨੁਸਾਰ ਨਹੀਂ ਬਣੀ, ਸਾਡੇ ਮਨ ਦਾ ਥਾਨ ਭ੍ਰਿਸ਼ਟ ਹੋ ਗਿਆ। ਥਾਨ ਭ੍ਰਿਸ਼ਟ ਹੋਣ ਸਾਰ ਦੁਬਿਧਾ, ਜੰਮ, ਵਿਕਾਰ, ਚੁੜੇਲ ਆ ਕੇ ਚੰਬੜ ਗਈ। ਮੈਂ ਨਿੱਕੀ ਨਿੱਕੀ ਗੱਲ ਤੇ ਦੁਬਿਧਾ ਵਿੱਚ ਫਸ ਜਾਂਦਾ। ਉਹਨੂੰ ਕਹਿੰਦੇ ਨੇ I am confused, don't call me, shut my door, मेरे कमरे से बाहर चले जाओ, मैं अभी कंफ्यूज हूँ, मुझे कुछ नहीं समझ आ रहा। ਇਹ ਸਾਰੀ ਐਕਟਿੰਗ ਜਿਹੜੀ ਹੁੰਦੀ ਹੈ ਨਾ, ਇਹ ਸਾਰੀ ਇਹੀ ਹੈ। ਥਾਨਸ਼ਟ ਜਗ ਭ੍ਰਿਸ਼ਟ ਹੋਏ। ਹੁਣ ਉਹਨੂੰ ਮਾਰ ਕੇ ਨਹੀਂ ਸਮਝਾਇਆ ਜਾ ਸਕਦਾ, ਉਹਦਾ ਬੂਹਾ ਖੋਲ ਕੇ ਉਹਦੇ ਸਿਰ ਤੇ ਚੜ੍ਹ ਕੇ ਨਹੀਂ ਸਮਝਾਇਆ ਜਾ ਸਕਦਾ, ਤੁਮ ਠੀਕ ਹੋਵੋ, ਅਪਸੈਟ ਮਤ ਹੋਵੋ, ਡੁਐਲਿਟੀ ਮੇਂ ਮਤ ਜਾਓ, ਨਹੀਂ ਕਿਹਾ ਜਾ ਸਕਦਾ। ਸਾਧ ਸੰਗਤ, ਬੜੇ ਪਿਆਰ ਦੀ ਖੇਡ ਹੈ, ਨਮਰਤਾ ਸਹਿਜ ਨਾਲ। ਜੇ ਕਦੀ ਕਿਸੇ ਚੌਂਕ ਤੇ ਗਵਾਚ ਜਾਓ ਨਾ, ਜਿਵੇਂ ਅਸੀਂ ਅੱਜ ਗਵਾਚ ਗਏ, ਅਸੀਂ ਚੌਂਕ ਤੇ ਪੁੱਛ ਰਹੇ ਸੀ ਕੁਆਲਿਟੀ ਰੈਸਟੋਰੈਂਟ ਕਹਾਂ ਹੈ, ਕੁਆਲਿਟੀ ਰੈਸਟੋਰੈਂਟ ਕਹਾਂ ਹੈ। ਇੱਕ ਬੰਦਾ ਦੱਸ ਰਿਹਾ ਉੱਧਰ, ਦੂਜਾ ਦੱਸ ਰਿਹਾ ਉੱਧਰ, ਤੀਜਾ ਕਹਿ ਰਿਹਾ ਫੁੱਟਬਾਲ ਚੌਂਕ ਚਲੇ ਜਾਓ, ਚੌਥਾ ਕਹਿ ਰਿਹਾ ਫੁੱਟਬਾਲ ਚੌਂਕ ਕੇ ਖੱਬੇ ਪਾਸ ਹੈ, ਦੂਜਾ ਕਹਿ ਰਿਹਾ ਨਹੀਂ ਰੇਲਵੇ ਸਟੇਸ਼ਨ ਕੇ ਪਾਸ ਹੈ। ਬੜੇ ਅਸੀਂ ਖੁਆਰ ਹੋਏ, ਅੱਧਾ ਘੰਟਾ ਲੱਗ ਗਿਆ ਸਾਨੂੰ, ਪਰ ਉਹਦੇ ਬਦਲੇ ਮੈਂ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ ਸੀ। ਲੇਕਿਨ ਜੇ ਅਸੀਂ ਉਸ ਵੇਲੇ ਆਪਣੀ ਕਾਰ ਵਿੱਚ ਬੈਠੇ ਹੋਏ ਘਰ ਵਾਲਿਆਂ ਨੂੰ ਗੁੱਸਾ ਕਰੀਏ, ਤੁਸੀਂ ਠੀਕ ਨਹੀਂ ਸਮਝਾਇਆ, ਤਾਂ ਰਸਤਾ ਸਮਝ ਨਹੀਂ ਆਏਗਾ। ਤੇ ਜੇ ਕਾਰ ਵਿੱਚ ਬੈਠੇ ਇੱਕ ਦੂਜੇ ਨਾਲ ਗੁੱਸਾ ਕਰੇ, ਤੂੰ ਚੁੱਪ ਕਰ, तू क्यों बोल रही है, अच्छा ना मेरे को समझने दो, देखो सामने से कार आ गई है, बीच में फोन आ, अच्छा यार मैं तेरे को फोन करता हूँ, ਸਾਰਾ ਅਪਸੈਟ। ਕੱਲ ਕੱਲ ਸਾਧ ਸੰਗਤ ਜੀ, ਮੈਂ ਨਿੱਕੇ ਨਿੱਕੇ ਸੀਨ ਬਣਾ ਰਿਹਾ। ਅਸੀਂ ਕੱਲ ਕੱਲ ਵਿੱਚ ਫਸਦੇ ਹਾਂ, ਜਦੋਂ ਚੁਰਾਹੇ 'ਚ ਫਸੇ ਹਾਂ, ਰਸਤਾ ਸਮਝ ਨਹੀਂ ਆ ਰਿਹਾ, ਉਸ ਵੇਲੇ ਸਭ ਤੋਂ ਪਹਿਲਾ ਕੰਮ ਕੀ ਕਰਨਾ ਪਏਗਾ? ਰਾਮ ਨਾਮ ਸਾਰ ਸਮਝਣਾ ਪਏਗਾ। ਮੈਨੂੰ ਨਾ ਇਹ ਤੱਤ ਗਿਆਨ ਲੈਣਾ ਪਏਗਾ। ਕੱਲ ਮੈਂ ਰਾਮ ਨਾਮ ਸਾਰ, ਰਾਮ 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 ਰਾਮ, ਅੱਲਾ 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 ਨਹੀਂ ਕਰਨਾ ਪਏਗਾ। ਉਸ ਲਈ ਸਹਿ ਸਿੱਖਣਾ ਪਏਗਾ। ਪਹਿਲਾਂ ਟਿਕ, ਅਪਸੈਟ ਨਾ ਹੋ, ਕੱਲ ਕੱਲ ਤੋਂ ਬਚ। ਹੁਣ ਬੜੇ ਆਰਾਮ ਨਾਲ ਸੋਚ ਕੀ ਕਰਨਾ ਚਾਹੀਦਾ। ਘਰ ਵਾਲਿਆਂ ਨੂੰ ਫੋਨ ਲਗਾਉਣਾ, ਠੀਕ ਤਰੀਕੇ ਨਾਲ ਪੁੱਛਣਾ ਜਾਂ ਮੈਪ ਕੱਢਣਾ, GPS ਕੱਢਣਾ, ਕੋਈ ਵੀ ਤਰੀਕਾ। ਪਰ ਇਹ ਜੇ ਅਪਸੈਟ ਹੈ ਨਾ ਤੂੰ, ਇਹ ਤੈਨੂੰ ਤਰੀਕੇ ਔੜਨਗੇ ਹੀ ਨਹੀਂ।
ਇਹ ਤਰੀਕੇ ਖਿਆਲ ਉਤਪੰਨ ਹੀ ਨਹੀਂ ਹੋਣਗੇ, because you are upset, because ਤੈਨੂੰ ਕ੍ਰੋਧ ਨੇ ਆ ਕੇ ਇੱਥੇ ਰਾਜ ਕਰਨਾ ਸ਼ੁਰੂ ਕਰ ਦਿੱਤਾ ਹੈ। ਕੁੰਵਰ ਨਾ ਰੋਟੀ ਖਾਏ, ਬਾਬਰ ਬਾਣੀ ਫਿਰ ਗਈ, ਬਾਬਰ ਆ ਗਿਆ, ਬਸ ਪਾਪ ਦੀ ਜੰਜ ਲੈ ਆਇਆ, ਕ੍ਰੋਧ ਚੜ ਗਿਆ, ਅਪਸੈਟ ਹੋ ਗਿਆ। ਕਲ ਮਹਿ ਰਾਮ ਨਾਮ ਸਾਰ ਥਾਨਸ਼ਟ ਤੇਰਾ ਭ੍ਰਿਸ਼ਟ ਹੋ ਚੁੱਕਾ ਹੋਇਆ ਹੈ। ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋਅ। ਸਾਨੂੰ ਦੁਨੀਆ ਭਰ ਦਾ ਸਭ ਕੁਝ ਪਤਾ ਹੈ, ਪਰ ਆਂਟ ਸੇਤੀ ਨਾਕ ਪਕੜੈ, ਜੇਕਰ ਅਸੀਂ ਆਪਣੀ ਨਜ਼ਰ ਦੀ ਚਲਾਕੀ ਕਰੀਏ ਨਾ ਔਰ ਇੰਜ ਨੱਕ ਪਕੜ ਲਈਏ, ਇਹਨੂੰ ਕਹਿੰਦੇ ਚੁਟਕੀ ਮਾਰ ਕੇ ਨੱਕ ਪਕੜਨਾ। ਚੁਟਕੀ ਮਾਰ ਕੇ ਨੱਕ ਪਕੜਨਾ ਹੁੰਦਾ ਆਪਣਾ ਦਿਖਾਵੇ ਦਾ ਕੰਮ ਵੀ ਕਰਨਾ ਔਰ ਦੂਜਿਆਂ ਨੂੰ ਮੂਰਖ ਵੀ ਬਣਾਉਣਾ ਆਪਣੀ ਅੱਖਾਂ ਦੀਆਂ ਚਲਾਕੀਆਂ ਦੇ ਨਾਲ। ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋਅ, ਮਗਰ ਪਾਛੈ ਕਛ ਨਾ ਸੂਝੈ। ਮੈਂ ਮਗਰ ਕਿਹਨੂੰ ਕੀਤਾ ਸੀ? ਸਤਿਗੁਰ ਦੇ ਗਿਆਨ ਨੂੰ, ਸੱਚ ਦੇ ਖਜ਼ਾਨੇ ਨੂੰ ਮੈਂ ਪਿੱਠ ਦਿੱਤੀ ਸੀ, ਹੈ ਨਾ? ਸੱਚ ਦੇ ਖਜ਼ਾਨੇ ਨੂੰ ਮੈਂ ਨਹੀਂ ਸਮਝਿਆ ਔਰ ਮੈਂ ਕਹਿ ਰਿਹਾ ਮੈਨੂੰ ਤਾਂ ਸਭ ਕੁਝ ਪਤਾ ਹੈ, ਪਰ ਇਹ ਪਦਮ ਅਲੋ, ਪਦਮ ਹੁੰਦਾ ਹੈ ਕਮਲ ਦਾ ਫੁੱਲ। ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਨਿਰੰਜਨ ਚਿੱਕੜ ਤੋਂ ਉੱਪਰ ਰਹਿੰਦਾ ਹੈ। ਲੋ ਹੁੰਦਾ ਪ੍ਰਕਾਸ਼, ਅਲੋ ਹੁੰਦਾ ਜਿਹੜਾ ਹਨੇਰਾ ਹੋਵੇ, ਜਿੱਥੋਂ ਸੱਚ ਨਾ ਸਮਝ ਆ ਰਹੀ ਹੋਵੇ, ਜਿੱਥੇ ਤੁਸੀਂ ਕਨਫਿਊਜ਼ਡ ਹੋਵੋ। ਸਤਿਗੁਰ ਜੀ ਤੇਰੇ ਹਿਰਦੇ 'ਚ ਵਸਦੇ ਨੇ, ਉਹਨਾਂ ਨੂੰ ਤੂੰ ਪਿੱਠ ਦਿੱਤੀ ਹੋਈ ਹੈ, ਉਹਨਾਂ ਦੀ ਮੱਤ ਤੂੰ ਲੈਂਦਾ ਨਹੀਂ। ਠੱਗਣ ਕੋ ਸੰਸਾਰ ਜੋ ਹੋਇਆ ਹੋਇਆ। ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋਅ। ਸਾਧ ਸੰਗਤ ਜੀ, ਤੀਨ ਲੋਕ ਦੁਨੀਆ ਸਮਝਦੀ ਸੀ, ਇੱਕ ਲੋਕ ਹੈ, ਇੱਕ ਪਰਲੋਕ ਹੈ, ਇੱਕ ਪਾਤਾਲ ਹੈ, ਇੱਕ ਸੁਰਗ ਹੈ, ਇੱਕ ਮੱਛ ਹੈ, ਇਸ ਤਰੀਕੇ ਦੇ ਨਾਲ। ਗੁਰਮਤਿ ਤੀਨ ਲੋਕ ਨਹੀਂ ਮੰਨਦੀ। ਗੁਰਮਤਿ ਵਿੱਚ ਫਿਰ ਤ੍ਰਿਲੋਚਨ ਕਿਹਨੂੰ ਕਹਿੰਦੇ ਨੇ? ਜਿਹਨੂੰ ਆਪਣੇ ਸਾਰੇ ਇੰਦਰੇ ਗਿਆਨ ਇੰਦਰੇ, ਆਪਣੇ ਸਾਰੇ ਜੱਗ ਦੀ ਸ੍ਰਿਸ਼ਟੀ ਦੀ ਸਮਝ ਆ ਜਾਏ, ਲੱਖ ਪਤਾਲਾਂ ਦੀ ਗੱਲ ਆਪਣੇ ਮੰਦੇ ਮੰਦੇ ਔਗੁਣਾਂ ਦੇ ਖਿਆਲ ਸਮਝ ਆ ਜਾਣ ਔਰ ਚੰਗੇ ਚੰਗੇ ਆਗਾਸ ਵਾਲੇ ਗਗਨ ਮੈਂ ਥਾਲ, ਇਸ ਤੋਂ ਅਗਲਾ ਸ਼ਬਦ ਹੈ Guru Granth Sahib ਵਿੱਚ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਇਹ ਦੋਨੋਂ ਸਮਝ ਜਿਹਨੂੰ ਆ ਜਾਣ ਕਿ ਮੈਂ ਕਿਹੜੇ ਕਿਹੜੇ ਪੈਸੋਂ ਭੈੜੇ ਖਿਆਲਾਂ ਨਾਲ ਤੰਗ ਹੁੰਦਾ ਔਰ ਕਿਹੜੇ ਕਿਹੜੇ ਮੇਰੇ ਕੋਲ ਚੰਗੇ ਖਿਆਲ ਹਨ, ਗਗਨ ਔਰ ਪਤਾਲ ਵਾਲੇ, ਇਹ ਸਾਰੇ ਖਿਆਲਾਂ ਦੇ ਬਾਰੇ ਆਪਣੇ ਇੱਕ ਇੱਕ ਇੰਦਰੇ ਗਿਆਨ ਇੰਦਰੇ ਬਾਰੇ ਸਮਝ ਆ ਜਾਏ ਨਾ, ਉਸ ਮਤ ਨੂੰ ਤ੍ਰਿਲੋਚਨ ਕਹਿੰਦੇ ਨੇ, ਉਹਨੂੰ ਸਿਕਸਥ ਸੈਂਸ ਕਹਿੰਦੇ ਨੇ, ਉਸਕੋ ਤੀਜਾ ਨੇਤਰ ਬੋਲਤੇ ਹੈ, ਵੈਰੀ ਸਿੰਪਲ। ਉਹਨੂੰ ਕਾਮਨ ਸੈਂਸ ਬੋਲਦੇ ਨੇ, ਉਹਨੂੰ ਵਿਵੇਕ ਬੁੱਧੀ ਬੋਲਦੇ ਨੇ, ਉਹਨੂੰ ਪਰਮ ਪਦ ਬੋਲਦੇ ਨੇ, ਉਹਨੂੰ ਤੁਰੀਆ ਅਵਸਥਾ ਬੋਲਦੇ ਨੇ, ਉਹਨੂੰ ਨਿਰਵਾਣ ਪਦ ਬੋਲਦੇ ਨੇ। ਸਾਧ ਸੰਗਤ ਸਿਰਫ ਲਫ਼ਜ਼ ਨੇ, ਵੱਖਰੇ ਵੱਖਰੇ ਵੇਲੇ ਜਿਸ ਜਿਸ ਤਰੀਕੇ ਦਾ ਪ੍ਰਾਂਤ ਸੀ, ਜੈਸੇ ਜੈਸੇ ਲੋਕੀ ਸੁਣਦੇ ਸੀ ਵੈਸੇ ਵੈਸੇ ਅੱਖਰ ਵਰਤੇ ਗਏ ਨੇ ਬਸ, ਪਰ ਤੱਤ ਦੀ ਗੱਲ ਇੱਕੋ ਹੈ। ਕਾਹੇ ਰੇ ਮਨ ਚਿਤਵੈ ਉਦਮ ਜਾਂ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ। ਅੱਗੇ ਕੀ ਕਹਿੰਦੇ ਨੇ? ਗੁਰਪ੍ਰਸਾਦ ਪਰਮ ਪਦ ਪਾਇਆ। ਤੁਰੀ ਅਵਸਥਾ, ਚੌਥਾ ਪਦ, ਅਮਰ ਅਵਸਥਾ, ਇਟਰਨਲ। ਤੀਜਾ ਨੇਤਰ ਖੁੱਲ ਗਿਆ, ਸਿਕਸ ਸੈਂਸ ਖੁੱਲ ਗਈ। ਇਸ ਅਵਸਥਾ ਨੂੰ ਤ੍ਰਿਲੋਚਨ ਬੋਲਦੇ ਨੇ। ਉਹਨੂੰ ਸਭ ਸਮਝ ਆ ਗਿਆ, ਪਰ ਮੈਨੂੰ ਤੇ ਬਿਲਕੁਲ ਹੀ ਕੁਝ ਸਮਝ ਨਹੀਂ ਆਇਆ। ਮੇਰੇ ਮਨ ਨੇ ਸੱਚ ਨੂੰ ਪਿੱਠ ਦਿੱਤੀ ਹੋਈ ਹੈ ਔਰ ਉਹਦੇ ਵੱਲ ਪਿੱਠ ਕੀਤੀ ਹੋਈ ਹੈ। ਮਗਰ ਪਾਛੈ ਸੱਚ ਹੈ, ਪਰ ਮੈਂ ਉਹਨੂੰ ਨਿਰਅੰਜਨ ਹੋਣ ਵਾਲੀ ਮੱਤ ਨਹੀਂ ਲਈ, ਤਾਂ ਮੈਂ ਹਨੇਰੇ ਵਿੱਚ ਹਾਂ। ਮਗਰ ਪਾਛੈ ਕਛ ਨਾ ਸੂਝੈ। ਬਾਹਰੋਂ ਬਾਹਰੋਂ ਸਰੀਰਕ ਦੇਹ ਅਧਿਆਸ ਤੱਕ ਸੀਮਿਤ ਰਹਿ ਕੇ ਮੈਂ ਬਾਹਰਲੇ ਯੋਗਾ ਕਰ ਸਕਦਾ ਹਾਂ, ਅੰਦਰ ਦਾ ਕਮਲ ਮੈਨੂੰ ਨਹੀਂ ਦਿਸਦਾ ਤੇ ਨਾ ਹੀ ਮੈਨੂੰ ਕਮਲ ਵਿਗਾਸ ਹੋ ਸਕਦਾ ਹੈ। ਜੋ ਬੰਦਾ ਅਪਸੈਟ ਹੈ ਉਸਕੋ ਖੁਸ਼ੀ ਨਹੀਂ ਆ ਸਕਤੀ। Happiness can never be attained. ਤਿਉੜੀ ਚੜੀ ਰਹੇਗੀ। ਤੁਸੀਂ ਹੁਣ ਆਪਣੀ ਆਪਣੀ ਅਵਸਥਾ ਨੋਟ ਕਰਨਾ। ਅਸੀਂ ਅੱਜ ਬੈਠੇ ਹੋਵਾਂਗੇ, ਘਰ ਵਾਲੇ ਪੁੱਛਦੇ ਕੀ ਹੋਇਆ, ਕਿਉਂ ਇਤਨੇ ਅਪਸੈਟ ਹੋ, ਲੱਖਾਂ ਕਰੋੜਾਂ ਸਭ ਕੁਝ ਹੈ, ਅਪਸੈਟ ਹਾਂ। ਨਿੱਕੇ ਤੋਂ ਨਿੱਕਾ ਬੱਚਾ, ਮੇਰਾ ਐਗਜ਼ਾਮ ਹੈ, ਬੋਰਡ ਦਾ ਐਗਜ਼ਾਮ ਹੈ, ਪਾਸ ਇਤਨੇ ਨੰਬਰ, ਇਹ ਉਹ। ਵੱਡੇ ਤੋਂ ਵੱਡਾ ਪਰੇਸ਼ਾਨ ਹੈ। ਕਿਉਂ ਪਰੇਸ਼ਾਨ ਆ? ਸਭ ਕੁਝ ਹੁੰਦਿਆਂ ਸੰਦਿਆਂ ਇਹ ਪਰੇਸ਼ਾਨੀ, ਇਹ ਅਪਸੈਟ। ਮਗਰ ਪਾਛੈ ਕਛ ਨਾ ਸੂਝੈ ਇਹ ਪਦਮ ਅਲੋ। ਬਸ ਆਪਣੇ ਸਰੀਰ ਤੱਕ, ਹੁਣ ਕਮਲ ਵਿਗਾਸ ਨਹੀਂ ਹੋਏਗਾ। ਇਹ ਨਹੀਂ ਅੰਦਰ ਵਸਦੇ ਰੱਬ ਸਤਿਗੁਰ ਦੀ ਮੱਤ ਵੱਲ ਪਿੱਠ ਕਰ ਲੈਣਾ, ਅੰਦਰੋਂ ਅਚਰਜਤਾ ਵਾਲਾ ਕਮਲ ਵਿਗਾਸ ਨਾ ਲੈਣਾ, ਵਿਵੇਕ ਬੁੱਧੀ ਨਾ ਲੈਣਾ, ਬਸ ਹੁਣ ਲੋ ਦੇ ਬਦਲੇ ਅਲੋ ਹੋ ਗਿਆ। ਖੱਤਰੀਆਂ ਤਾਂ ਧਰਮ ਛੋੜਿਆ, ਮਲੇਛ ਭਾਖਿਆ ਗਹੀ। ਸਾਧ ਸੰਗਤ, ਕਿਸੇ ਖੱਤਰੀ ਦੀ ਗੱਲ ਨਹੀਂ ਚੱਲ ਰਹੀ। ਖੱਤਰੀਆਂ ਤਾਂ ਧਰਮ ਛੋੜਿਆ। ਸਾਧ ਸੰਗਤ, ਗੁਰਮਤ ਅਨੁਸਾਰ ਖੱਤਰੀ ਕਿਹਨੂੰ ਕਹਿੰਦੇ ਨੇ? ਗੁਰਮਤ ਅਨੁਸਾਰ ਖੱਤਰੀ ਉਹਨੂੰ ਕਹਿੰਦੇ ਨੇ ਜਿਹੜਾ ਆਪਣੇ ਵਿਕਾਰਾਂ ਦੇ ਨਾਲ ਲੜਨਾ ਜਾਣਦਾ ਹੈ, ਜਿਹੜਾ ਵਿਕਾਰਾਂ ਨਾਲ ਲੜ ਕੇ ਆਪਣੇ ਆਪ ਨੂੰ ਵਿਕਾਰਾਂ ਤੋਂ, ਆਪਣੇ ਮਨ ਦੇ ਖਿਆਲਾਂ ਦੀ ਪ੍ਰਜਾ ਨੂੰ ਬਚਾ ਸਕਦਾ, ਉਹ ਵਾਲਾ ਰਾਜਾ। ਮੇਰਾ ਮਨ ਰਾਜਾ ਇਸ ਸਰੀਰ ਦਾ, ਹਰ ਕਿਸੇ ਦਾ ਮਨ ਰਾਜਾ ਹੈ, ਹਰ ਕਿਸੇ ਦਾ ਮਨ ਰਾਜਾ ਦਾ ਫਰਜ਼ ਹੈ। ਫਰਜ਼ ਮੀਨਸ ਰਾਜੇ ਦਾ ਧਰਮ ਹੈ ਕਿ ਉਹ ਆਪਣੀ ਪ੍ਰਜਾ ਨੂੰ ਦੁਸ਼ਮਣਾਂ ਤੋਂ ਬਚਾਏ। ਮੇਰੇ ਮਨ ਦਾ ਧਰਮ ਹੈ ਕਿ ਜੇ ਰਾਜਾ ਬਣਿਆ ਫਿਰਦਾ ਹੈ ਤਾਂ ਇਹਨੂੰ ਇੱਕ ਖੱਤਰੀ ਵਾਲਾ ਗੁਣ ਦਿੱਤਾ ਗਿਆ, ਤੂੰ ਵਿਕਾਰਾਂ ਨਾਲ ਲੜ ਕੇ ਆਪਣੇ ਸਾਰੇ ਸਰੀਰ ਨੂੰ ਬਚਾਉਣਾ ਹੈ। ਉਹਨੂੰ ਕਹਿੰਦੇ ਨੇ ਉਹ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ। ਉਹਨੂੰ ਕਹਿੰਦੇ ਨੇ ਵਾਰੀਅਰ, ਸੇਂਟ ਸੋਲਜੀਅਰ, ਜਿਹੜਾ ਆਪਣੇ ਅੰਦਰ ਵਿਕਾਰ ਨਹੀਂ ਆਣ ਦਿੰਦਾ। ਜਿਹੜਾ ਆਪਣੇ ਅੰਦਰ ਵਿਕਾਰ ਨਹੀਂ ਆਣ ਦੇਗਾ, ਉਹਦਾ ਸ਼ਸਤਰ ਚੁੱਕਿਆ ਵੀ ਦੂਜੇ ਦੇ ਭਲੇ ਵਾਸਤੇ ਹੋਏਗਾ, ਕਿਸੇ ਨੂੰ ਮਾਰਨ ਵਾਸਤੇ ਨਹੀਂ ਹੋਏਗਾ, ਕਿਸੇ ਨੂੰ, ਕਿਸੇ ਕੌਮ ਨੂੰ ਮਾਰ ਮੁਕਾਉਣ ਵਾਸਤੇ ਨਹੀਂ ਹੋਏਗਾ, ਭਲੇ ਵਾਸਤੇ ਹੋਏਗਾ। ਜਿਵੇਂ ਡਾਕਟਰ ਚਾਕੂ ਚੁੱਕਦਾ ਹੈ, ਪਰ ਚਾਕੂ ਚੁੱਕਣ ਪਿੱਛੇ ਡਾਕਟਰ ਦਾ ਖਿਆਲ ਹੁੰਦਾ ਹੈ ਇਸਕਾ ਚੀਰ ਫਾੜ ਕਰਕੇ ਸਰਜਰੀ ਕਰਨੀ ਹੈ, ਇਹ ਬਿਮਾਰ ਹੈ, ਰੋਗ ਕਾਟਣਾ ਹੈ, ਮਾਰਨਾ ਨਹੀਂ ਹੈ।
ਫਿਰ ਵੀ ਡਾਕਟਰ ਸਾਡੇ ਕੋਲ ਲਿਖਾ ਲੈਂਦਾ, ਮੈਂ ਆਪਣੇ ਵੱਲੋਂ ਨਿਮਰਤਾ ਨਾਲ ਜਿਤਨੀ ਨੌਲੇਜ ਹੈ ਕੋਸ਼ਿਸ਼ ਕਰਾਂਗਾ, 50 ਸਾਲ ਦੀ ਮਿਹਨਤ ਹੈ, ਮੈਂ 60 ਸਾਲ ਤੋਂ ਬੜਾ ਵਧੀਆ ਸਰਜਨ ਹਾਂ, ਮੇਰੀ ਇੰਸ਼ੋਰੈਂਸ ਵੀ ਹੈ, ਸਭ ਕੁਛ ਹੈ, ਸਾਰੇ ਕਾਨੂੰਨ ਮੁਤਾਬਕ, ਆਪਣੀ ਪੜ੍ਹੀ ਹੋਈ ਨੌਲੇਜ ਮੁਤਾਬਕ, ਜ਼ਿੰਦਗੀ ਭਰ ਦੇ ਤਜਰਬੇ ਮੁਤਾਬਕ ਮੈਂ ਸਰਜਰੀ ਕਰਾਂਗਾ। ਫਿਰ ਵੀ ਜੇ ਪੇਸ਼ੈਂਟ ਦੀ ਡੈਥ ਹੋ ਗਈ, ਮੈਨੂੰ ਮਾਫ ਕਰ ਦੇਣਾ, ਇਸ ਕਰਕੇ ਪੇਪਰ 'ਤੇ ਸਾਈਨ ਕਰ ਦਿਓ। ਪਰ ਉਹਦੀ ਚਾਕੂ ਪਿੱਛੇ ਬਿਲਕੁਲ ਵੀ ਗਲਤ ਇੰਟੈਂਸ਼ਨ ਨਹੀਂ ਆਉਂਦੀ, ਕਿਉਂ? ਸੇਂਟ ਸੋਲਜਰ ਹੈ ਉਹ। ਇਹ ਕਨਸੈਪਟ ਗੁਰਮਤਿ 'ਚ ਸਾਰਾ ਸੰਤ ਸਿਪਾਹੀ ਦਾ ਚੱਲਦਾ ਹੈ। ਆਂਟ ਸੇਤੀ ਨਾਕ ਪਕੜੇ ਤੂੰ ਸੂਝਤੇ ਤਿਨ ਲੋ, ਅੰਦਰ ਵਸਦੇ ਰੱਬ ਸਤਿਗੁਰ ਦੀ ਮੱਤ ਨੂੰ ਜੇ ਲੈ ਲਈਏ ਤਾਂ ਅਚਰਜਤਾ ਵਾਲਾ ਕਮਲ ਸਾਨੂੰ ਸਮਝ ਆ ਸਕਦਾ, ਵਰਨਾ ਇਹ ਸਮਝ ਨਹੀਂ ਪੈਂਦਾ। ਤਾਂ ਪਰ ਖੱਤਰੀਆਂ ਦਾ ਧਰਮ ਛੋੜਿਆ, ਮੇਰੇ ਮਨ ਨੇ ਖੱਤਰੀ ਵਾਲਾ ਧਰਮ ਛੱਡ ਦਿੱਤਾ। ਮਲੇਛ ਭਾਖਿਆ ਗਹੀ, ਮਲੇਛ ਭਾਖਿਆ, ਮੇਰਾ ਮਨ ਜਿਹਦੇ ਨਾਲ ਮੈਲਾ ਹੁੰਦਾ ਹੈ। ਮਲੇਛ ਪੁਰਾਤਨ ਜ਼ਮਾਨੇ ਦੀ ਗੱਲ ਚੱਲ ਰਹੀ ਹੈ, ਜਦੋਂ ਫੋਰਨਰ ਕੋਈ ਆ ਕੇ ਜ਼ੁਲਮ ਕਰਦਾ ਸੀ ਉਹਨੂੰ ਮਲੇਛ ਕਹਿੰਦੇ ਸਨ। ਪਰ ਆਸਤਾ ਆਸਤਾ ਇਹ ਆਦਤ ਬਣ ਗਈ, ਹਿੰਦੂ ਮੁਸਲਮਾਨਾਂ ਨੂੰ ਮਲੇਛ ਕਹਿੰਦੇ ਸਨ, ਮੁਸਲਮਾਨ ਹਿੰਦੂਆਂ ਨੂੰ ਕਾਫਰ ਕਹਿੰਦੇ ਸਨ। ਗੁਰਮਤਿ 'ਚ ਮਲੇਛ ਦਾ ਮਤਲਬ ਹੈ ਤੇਰੇ ਮਨ ਦੇ ਅੰਦਰ ਜਿਹੜਾ ਫੋਰਨ, ਜਿਹੜਾ ਬਾਹਰੋਂ, ਜਿਹੜਾ ਅਵਰ, ਜਿਹੜਾ ਦੂਜਾ, ਜਿਹੜਾ ਜੰਮ, ਜਿਹੜਾ ਵਿਕਾਰ ਦਾ ਖਿਆਲ ਆਇਆ ਨਾ, ਉਹਦੀ ਜੇ ਤੇਰਾ ਮਨ ਬੋਲੀ ਬੋਲਦਾ ਹੈ, ਮਲੇਛ ਭਾਖਿਆ ਗਹੀ। ਇਹਨੂੰ ਕਹਿੰਦੇ ਨੇ ਅਭਾਖਿਆ ਖਾ, ਕੁੱਠਾ ਬੱਕਰਾ ਖਾਣਾ। ਕਰੂਐਲਿਟੀ ਵਾਲੇ ਖਿਆਲ ਆ ਗਏ, ਕਰੂਐਲਿਟੀ ਵਾਲੀ ਬੋਲੀ, ਮਲੇਛ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਹੁਣ ਸਾਰੀ ਮੇਰੀ ਇਹ ਸਾਰੀ ਸ੍ਰਿਸ਼ਟੀ ਹੈ ਨਾ, ਇਹ ਸਾਰੀ ਉਸ ਕਿਸਮ ਦੀ ਬਣ ਗਈ, ਮੰਦੇ ਖਿਆਲਾਂ ਦੀ ਬਣ ਗਈ। ਬਣਾਣੀ ਸੀ ਸਾਰੀ ਤੁਮਰੀ ਗਤ ਮੇਂ ਤੁਮ ਹੀ ਜਾਣੀ, ਜਿਹੜਾ ਅਸੀਂ ਤੂੰ ਠਾਕੁਰ ਤੁਮ ਪੈ ਅਰਦਾਸ ਪੜ੍ਹਦੇ ਹਾਂ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਨੇਰੇ, ਕੋਈ ਨਾ ਜਾਣੈ ਤੁਮਰਾ, ਤੂੰ ਉੱਚੇ ਤੋਂ ਉੱਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਮੇਰੀ ਸਾਰੀ ਸਮਗਰੀ ਸ੍ਰਿਸ਼ਟੀ ਤੇ ਤੁਹਾਡਾ ਸੂਤਰ ਪਿਆ ਹੋਇਆ, ਮੀਨਸ ਤੁਹਾਡੇ ਲਾਅ ਮੁਤਾਬਕ ਮੈਂ ਚੱਲਦਾ, ਰੋਮ ਰੋਮ ਵਿੱਚ ਤੁਸੀਂ ਵਸਦੇ ਹੋ। ਇਹ ਕਰਨਾ ਸੀ, ਪਰ ਮੇਰੀ ਸਾਰੀ ਸਾਰੀ ਸ੍ਰਿਸ਼ਟੀ ਇੱਕ ਵਰਨ ਕੀ ਹੋ ਗਈ? ਕਲ ਕਲ ਵਾਲੀ, ਥਾਨ ਭ੍ਰਿਸ਼ਟ ਹੋ ਚੁੱਕਾ ਹੈ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਜੋ ਧਰਮ ਦੇ ਨਾਲ ਮੈਂ ਗਤ ਕਰ ਸਕਦਾ ਸੀ, ਰਾਮ ਨਾਮ ਸਾਰ ਕਰ ਸਕਦਾ ਸੀ, ਉਹ ਰਹਿ ਗਈ। ਰਾਮ ਨਾਮ ਤੇ ਬੜੀ ਦੁਨੀਆ ਜਪਦੀ ਹੈ, ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਲਫ਼ਜ਼ੀ ਰਟਨ ਕਰਨ ਵਾਸਤੇ ਤਾਂ ਦੁਨੀਆ ਬੜਾ ਨਾਮ ਜਪਦੀ ਹੈ, ਪਰ ਫਿਰ ਵੀ ਕਮਿਊਨਲ ਹੇਟਰੇਡ ਹੈ, ਫਿਰ ਵੀ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਰਦੇ ਹਾਂ, ਫਿਰ ਵੀ ਇੱਕ ਦੂਜੇ ਨਾਲ ਅਸੀਂ ਲੜਦੇ ਹਾਂ। ਮਲੇਛ ਭਾਖਿਆ ਕੁਕਰਮੀ ਅਸ਼ੁੱਧ ਪਾਪੀ ਬੋਲੀ ਬੋਲਣ ਦੀ ਵਿਕਾਰੀ ਮਨ ਦੀ ਅਵਸਥਾ। ਖੱਤਰੀਆਂ ਦਾ ਧਰਮ ਪ੍ਰਜਾ ਨੂੰ ਬਚਾਇਆ ਨਹੀਂ, ਬਲਕਿ ਵਿਕਾਰਾਂ ਦੇ ਨਾਲ ਸਹਿਮਤ ਹੋ ਗਏ। ਸ੍ਰਿਸ਼ਟ ਚੰਗੇ ਗੁਣਾਂ ਦੇ ਬਦਲੇ ਔਗੁਣਾਂ ਦੀ ਸੋਚ ਮੰਡਲ ਬਣ ਜਾਣਾ। ਹੁਣ ਸ਼ਬਦ ਦੇ ਵਿੱਚ ਅਸੀਂ ਅੱਗੇ ਤੁਰਦੇ ਹਾਂ। ਅੱਗੇ ਕਹਿੰਦੇ ਨੇ ਪਦਾ ਚੌਥਾ, ਅਸ਼ਟ ਸਾਜ, ਇੱਥੇ ਸਾਜ ਦੇ ਜੱਜੇ ਨੂੰ ਸਿਹਾਰੀ ਨਹੀਂ ਹੈ। ਅਸ਼ਟ ਸਾਜ, ਅਗਲੇ ਸਾਜ ਦੇ ਜੱਜੇ ਨੂੰ ਪੁਰਾਣੀ ਸਿਹਾਰੀ ਹੈ। ਸਾਜ ਪੁਰਾਣ ਸੋਧੈ ਕਰਹਿ ਵੇਦ ਅਭਿਆਸ। ਸਾਧ ਸੰਗਤ ਜੀ, ਹੁਣ ਅਸੀਂ ਅਸ਼ਟ ਸਮਝਾਂਗੇ ਗੁਰਮਤਿ ਅਨੁਸਾਰ ਅਤੇ ਪੁਰਾਣ ਸਮਝਾਂਗੇ ਗੁਰਮਤਿ ਅਨੁਸਾਰ, ਵੇਦ ਸਮਝਾਂਗੇ ਗੁਰਮਤਿ ਅਨੁਸਾਰ। ਇਹ ਟਰਮਸ ਸਮਝਣੀਆਂ ਜ਼ਰੂਰੀ ਨੇ ਤਾਂ ਸ਼ਬਦ ਸਾਡਾ ਕੰਪਲੀਟ ਹੋਏਗਾ। ਅਸ਼ਟ ਕਿਹਨੂੰ ਕਹਿੰਦੇ ਨੇ? ਮੇਰੀਆਂ ਦੋ ਟੰਗਾਂ ਨੇ, ਦੋ ਥਾਈਜ਼ ਨੇ, ਪੱਟ 4, ਦੋ ਹੱਥ ਨੇ 6, ਇੱਕ ਛਾਤੀ ਦੀ ਹੱਡੀਆਂ ਦਾ ਸਕੈਲੇਟਨ ਹੈ ਸਾਰਾ ਰਿਬਸ ਦਾ ਬਣਿਆ, ਜਿਹਨੂੰ ਓਪਨ ਹਾਰਟ ਸਰਜਰੀ ਕਰਨ ਵੇਲੇ ਸਾਰੀ ਹੱਡੀਆਂ ਖੋਲ੍ਹ ਦਿੰਦੇ, 7, ਅੱਠਵਾਂ ਮੇਰਾ ਸਿਰ ਦਾ ਜਿਹਨੂੰ ਸਕਲ ਕਹਿੰਦੇ ਨੇ, ਖੋਪੜੀ। ਇਹਨਾਂ ਅੱਠਾਂ ਨੂੰ ਸਵਾਰਨ ਵਾਸਤੇ ਯੋਗ ਮਤ ਇਹ ਕਹਿੰਦਾ ਹੈ ਕਿ ਤੁਸੀਂ ਸਵਾਸ ਇੰਝ ਇੰਝ ਲਵੋ, ਇਸ ਤਰ੍ਹਾਂ ਆਕਸੀਜਨ ਉੱਥੇ ਪਹੁੰਚੇਗੀ, ਤੁਹਾਡਾ ਇਹ ਅੱਠਾ ਠੀਕ ਹੋ ਜਾਏਗਾ। ਜਿਹਦਾ ਅੱਠਾ ਠੀਕ ਹੋ ਜਾਏਗਾ ਉਹਦਾ ਸਰੀਰ ਸਟਰੋਂਗ ਹੋ ਜਾਏਗਾ। ਸਾਧ ਸੰਗਤ ਜੀ, ਜੇ ਮੇਰਾ ਸਰੀਰ ਸਟਰੋਂਗ ਹੋਵੇ, ਮੈਂ ਬਹੁਤ ਜ਼ਬਰਦਸਤ ਮਿਸਟਰ ਯੂਨੀਵਰਸ ਹੋਵਾਂ, ਮੈਂ ਜਿਮ ਜਾ ਕੇ ਆਪਣੀਆਂ ਹੱਡੀਆਂ ਸਾਰੀਆਂ ਠੀਕ ਕਰ ਲਈਆਂ, ਸਟਰੋਂਗ ਬਣਾ ਲਈਆਂ, ਦੁੱਧ ਵੀ ਖਵਾਇਆ, ਛੁਆਰੇ ਵੀ ਖਵਾਏ, ਬਦਾਮ ਵੀ ਖਵਾਏ ਔਰ ਤਗੜੀਆਂ ਸਟਰੋਂਗ ਹੱਡੀਆਂ ਬਣਾ ਲਈਆਂ। ਹੁਣ ਸਟਰੋਂਗ ਹੱਡੀਆਂ ਬਣਾ ਕੇ ਮੈਂ ਸ਼ਰਾਬ ਪੀਤੀ, ਸ਼ਰਾਬ ਪੀ ਕੇ ਮੈਂ ਸੜਕ ਦੇ ਕਿਨਾਰੇ ਤੇ ਜਿਹੜੇ ਵਿਚਾਰੇ ਪਿਛੜੇ ਹੋਏ ਲੋਕੀ ਗਰੀਬ ਸੁੱਤੇ ਹੋਏ ਸੀ, ਉਹਨਾਂ ਨੂੰ ਰਾਤੋਂ ਸੁੱਤਿਆਂ ਮਾਰ ਦਿੱਤਾ। ਮੇਰੇ ਇਹਨਾਂ ਹੱਡੀਆਂ ਦਾ ਕੁਝ ਫਾਇਦਾ ਹੈ? ਗੱਲ ਇੱਥੇ ਆਏਗੀ ਜਦੋਂ ਪੁਲਿਸ ਮੈਨੂੰ ਜੇਲ੍ਹ ਅੰਦਰ ਪਕੜੇਗੀ, तुम्हारी मत क्या घास चरने चली गई थी, देखने में तो तू बहुत सुंदर लग रहा है, हड्डियां तो तेरी बड़ी जोरदार है, बड़ी जोरदार तुमने बॉडी बनाई हुई है, अक्ल तुमको धेले की नहीं है, तुमने नशे में सुरत कहाँ गुआच गई थी तुम्हारी, पत्नी को मारा, बच्चों को मारा, घर से माँ को निकाल दिया। रिसेंटली पता लगा ਪੈਰਾਲਾਈਜ਼ਡ ਮਾਂ ਨੂੰ ਕੁਰਸੀ ਉੱਤੇ ਬਿਠਾ ਕੇ ਘਰ ਤੋਂ ਬਾਹਰ ਪੌੜੀਆਂ ਤੋਂ ਧੱਕਾ ਦੇ ਦਿੱਤਾ। ਇਤਨਾ ਨਸ਼ਾ ਚੜਿਆ ਹੋਇਆ ਹੈ, ਹੱਡੀਆਂ ਤੋਂ ਬਹੁਤ ਜ਼ੋਰਦਾਰ ਹੈ। ਤੇਰਾ ਮਨ ਥਾਨ ਭ੍ਰਿਸ਼ਟ ਹੋ ਚੁੱਕਾ ਹੋਇਆ ਹੈ, ਤੇਰੇ ਮਨ ਦਾ ਅੱਠਾ ਸਵਾਰਨਾ ਪਏਗਾ। ਜੇ ਮਨ ਦਾ ਅੱਠਾ ਸਵਰ ਜਾਏ ਨਾ, ਇਹਨੂੰ ਅੱਠਾ ਸਵਾਰਨਾ ਕਹਿੰਦੇ ਨੇ। ਮਨ ਦਾ ਅੱਠਾ ਸਵਰਦਾ ਕਿਵੇਂ ਹੈ? ਜੇ ਸੋਚਣੀ ਦਾ ਢੰਗ ਦਾ ਸਠੀਆਪਣ ਠੀਕ ਹੋ ਜਾਏ। ਸਠੀਆ ਕੀ ਹੁੰਦਾ ਹੈ? ਕਦੀ ਵੀ ਕੋਈ ਬੰਦਾ ਠੀਕ ਤਰੀਕੇ ਨਾਲ ਗੱਲ ਨਾ ਕਰੇ, ਆਮ ਕਹਾਵਤ ਹੈ ਹਰਿਆਣਵੀ ਬੋਲੀ 'ਚ, ਆਵੇ ਕਿਆ ਸਠੀਆ ਆ ਗਿਆ। ਸਠੀਆ ਜਾਣਾ, ਠੀਕ ਤਰੀਕੇ ਨਾਲ ਗੱਲ ਨਾ ਕਰਨਾ। ਸਠੀ ਕੇ ਬੁਢੇਪਾ ਆਵੇ, ਮੱਤ ਠੀਕ ਟਿਕਾਣੇ ਕੰਮ ਨਹੀਂ ਕਰਦੀ।
ਆਮ ਤੌਰ ਤੇ ਪੰਜਾਬੀਆਂ ਵੀ ਸਾਡੇ ਘਰਾਂ ਵਿੱਚ ਕਿਹਾ ਜਾਂਦਾ, ਮੈਂ ਅੱਜ ਕੱਲ੍ਹ ਸੱਤਰੇ ਬੱਤਰੇ ਵਾਲੀ ਹੋ ਗਈ ਹਾਂ, ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਸ ਵੇਲੇ ਕਿਹੜੀ ਗੱਲ ਕਰ ਜਾਂਦੀ ਹਾਂ। ਸੱਤਰੇ ਬੱਤਰੇ ਹੋ ਜਾਣਾ, ਸਠੀਆ ਹੋ ਜਾਣਾ, ਮੱਤ ਟਿਕਾਣੇ ਨਾ ਰਹਿਣਾ। ਛੋਟੀ ਉਮਰ ਵਾਲਾ ਬੱਚਾ ਵੀ ਅੱਜ ਇਹ ਕੰਮ ਕਰਦਾ ਹੈ। ਜਿਨ੍ਹਾਂ ਨੇ ਦਿੱਲੀ ਵਿੱਚ ਕਿਸੇ ਬੱਚੀ ਦੀ ਪੱਤ ਲੁੱਟੀ, ਉਹਨਾਂ ਦੀ ਮੱਤ ਸਠੀਆ ਗਈ ਸੀ। ਜੇ ਸਠੀਆ ਹੀ ਨਾ ਹੁੰਦੀ ਤਾਂ ਉਹ ਪਰ ਬੇਟੀ ਕੋ ਬੇਟੀ ਜਾਣਦੇ, ਪਰ ਇਸਤਰੀ ਕੋ ਮਾਤ ਬਖਾਨਾ ਕਰਦੇ, ਪਰ ਮੱਤ ਸਠੀਆ ਗਈ, ਮਲੇਛ ਬੁੱਧੀ ਹੋ ਗਈ। ਮੱਤ ਸਠੀਆ ਜਾਣ ਨੂੰ ਠੀਕ ਕਰ ਲੈਣਾ, ਅੱਠਾ ਸਵਰ ਜਾਂਦਾ ਹੈ। ਸਠੀਆ ਹੁੰਦਾ 60, ਅੱਠਾ ਸਵਰ ਜਾਣਾ, ਇਹ 68, ਇਹਨੂੰ 68 ਤੀਰਥਾਂ ਦਾ ਇਸ਼ਨਾਨ ਕਹਿੰਦੇ ਨੇ। ਇਹਨੂੰ ਕਹਿੰਦੇ ਸੁਣਿਆ ਅੱਠ ਛੱਠ ਕਾ ਇਸ਼ਨਾਨ। ਸਮਝ ਮੇਂ ਆ ਗਿਆ ਕਿ ਮੇਰਾ ਅੱਠਾ ਔਰ ਸੱਠਾ ਸਵਾਰਨਾ ਕੈਸੇ, ਕਿਉਂਕਿ ਮੈਂਨੇ ਅੰਤਰਗਤ ਤੀਰਥ ਮਲ ਲਾਓ, ਮੈਂ ਅੰਦਰ ਦੀ ਗਤੀ ਕਰ ਲਈ। ਇਹਨੂੰ 68। ਹੁਣ ਕਹਿੰਦੇ ਅਸ਼ਟ ਸਾਜ, ਸਾਜ ਪੁਰਾਣ ਸੋਧੈ ਕਰੈ ਵੇਦ ਅਭਿਆਸ। ਕੌਣ ਕਰਤੇ ਹੈ? ਜੋ ਕਲ ਮੈਂ ਰਾਮ ਨਾਮ ਸਾਰ ਦੀ ਗੱਲ ਸਮਝ ਜਾਂਦੇ ਨੇ, ਪਰ ਅਦਰਵਾਈਜ਼ ਉਹ ਬਾਹਰਲੇ ਸਰੀਰਕ ਕਿਰਿਆ 'ਚ ਪੈ ਜਾਂਦੇ ਨੇ। ਅੱਜ ਦੀ ਨੂੰਹ ਕਹਿੰਦੀ ਹੈ, ਅੱਜ ਦੀ ਬੱਚੀ ਕਹਿੰਦੀ ਹੈ ਮਾਂ ਨੂੰ, ਜਾਂ ਨੂੰਹ ਕਹਿੰਦੀ ਹੈ ਆਪਣੀ ਸੱਸ ਨੂੰ, ਮੰਮੀ ਮੇਰੇ ਪਾਸ ਅਭੀ ਟਾਈਮ ਨਹੀਂ ਹੈ। क्यों? 5 घंटे मैंने ब्यूटी पार्लर जाना है, आप बनवा लो, नौकरानी से बनवा लो, बच्चे आएंगे उनको रोटी दे देना। ਕੀ ਹੈ? ਸਰੀਰ ਦੇ ਪਿੱਛੇ ਪਏ ਹੋਏ ਹਾਂ। मैं जिम जा रही हूँ, मैं ये करूँगी, मैं फिगर बना रही हूँ। डांस सिर्फ नाचने के लिए नहीं होता, फिगर बनाने के लिए होता है। इसमें भी एक्सरसाइज होती है, इसमें भी कैलोरीज बर्न होती है। ਸਾਰੀਆਂ ਗੱਲਾਂ ਅਸੀਂ ਸਰੀਰਕ ਰੱਖਦੇ ਹਾਂ। ਪਤੀ ਵੀ ਇੰਜ ਕਰਦੇ ਨੇ, ਮੁੰਡੇ ਕੁੜੀਆਂ ਆਦਮੀ ਜਨਾਨੀ ਸਾਰੇ ਅਸੀਂ ਸਰੀਰ ਦੇ ਤਾਂ ਪਿੱਛੇ ਪੈ ਗਏ ਹਾਂ, ਪਰ ਸਹੀ ਮਾਇਨੇ 'ਚ ਆਪਣਾ ਅਸ਼ਟ ਸਾਜ ਨਹੀਂ ਰਹੇ ਹਾਂ। ਕਿਉਂ? ਕਿਉਂਕਿ ਕਲ ਕਲ ਵਿੱਚ ਹਾਂ। ਦੁਬਾਰਾ ਤੂੰ ਕਲ ਕਲ ਤੋਂ ਸਤਯੁਗ ਦੀ ਅਵਸਥਾ ਮਾਣਨਾ ਚਾਹੁੰਦਾ ਹੈ, ਜੁਗ ਜੁਗ ਫੇਰ ਵਟਾਈਏ ਕਰਨਾ ਚਾਹੁੰਦਾ ਹੈ, ਸਾਜ ਪੁਰਾਣ ਫਿਰ ਇਹ ਵਾਲੀ ਅਵਸਥਾ ਵਿੱਚ ਆ ਜਾਣਾ। ਆਪਣੇ ਪੁਰਾਣ ਨੂੰ ਸਾਜ। ਪੁਰਾਣ ਕੀ ਹੁੰਦਾ ਹੈ? ਪੁਰਾਤਨ ਕਥਾ। ਪੁਰਾਤਨ ਕਥਾ ਕੀ ਹੈ? ਆਈ ਵਾਜ਼ ਵੈਰੀ ਹੈਪੀ, ਮੈਂ ਬਹੁਤ ਸੁਖੀ ਥਾ, ਕਿੱਥੋਂ ਮੈਨੂੰ ਭੈੜੀ ਮੱਤ ਆ ਗਈ, ਮੈਂ ਕੀ ਆਪਣੇ ਵਾਸਤੇ ਚਾਰੋਂ ਪਾਸੇ ਜੰਜਾਲ ਇਕੱਠਾ ਕਰ ਲਿਆ। ਪੂਰਬ ਪ੍ਰੀਤ ਗੋਬਿੰਦ ਵਿਚਾਰੋ, ਪੁਰਾਣੀ ਗੱਲ ਯਾਦ ਕਰਨਾ, ਮੈਂ ਬਹੁਤ ਸੁਖੀ ਸੀ। ਉਹ ਸੁਖੀ ਅਵਸਥਾ ਤੇ ਸਤਯੁਗ ਹੁੰਦੀ ਹੈ। ਪੁਰਾਣੀ ਕਥਾ ਨੂੰ ਯਾਦ ਕਰਕੇ ਉਹਨੂੰ ਪ੍ਰਾਪਤ ਕਰਨ ਵਾਲੀ ਅਵਸਥਾ ਤੱਕ ਜਾਣਾ, ਉਹ ਵਾਲੀ ਮੱਤ ਲੈਣਾ, ਕਲਯੁਗ ਤੋਂ ਸਤਯੁਗ ਕਹਿਲਾਂਦਾ ਹੈ। ਸਤਯੁਗ ਹੈ ਮੇਰੇ ਮਨ ਦਾ ਰਾਜ, ਸਾਧ ਸੰਗਤ, ਇਹ ਸ਼ਬਦ ਜਿਸ ਤਰ੍ਹਾਂ ਮੈਂ ਬਿਆਨ ਕਰ ਰਿਹਾ ਨਾ, ਇਹ ਸਭ ਪੂਰਾ ਇੱਕ ਸ਼ਬਦ ਹੈ। ਸਤਜੁਗ ਤੋਂ ਮੈਂ ਤ੍ਰੇਤਾ ਕਿਵੇਂ ਜੀਆ, ਤ੍ਰੇਤਾ ਤੋਂ ਮੈਂ ਦੁਆਪਰ ਕਿਵੇਂ ਗਿਆ। ਜੇ ਮੈਂ ਤ੍ਰੇਤਾ ਵੇਲੇ ਸੰਭਾਲ ਲੈਂਦਾ ਸਤਿਗੁਰੂ ਮਤ, ਕੱਲ੍ਹ ਮੈਂ ਰਾਮ ਨਾਮ ਸਾਰ ਕਰ ਲੈਂਦਾ ਤਾਂ ਮੈਂ ਮੁੜ ਕੇ ਸਤਜੁਗ ਆ ਸਕਦਾ ਸੀ, ਪਰ ਮੈਂ ਹੋਰ ਨਹੀਂ ਸੰਭਾਲਿਆ, ਵਿਆਜ ਬੜਨ ਤੋਂ ਜਾਏ ਹੋ ਗਿਆ, ਮੈਂ ਦੁਆਪਰ ਵਿੱਚ ਢਹਿ ਪਿਆ। ਦੁਆਪਰ ਵਿੱਚ ਮੈਂ ਨਹੀਂ ਸੰਭਾਲਿਆ, ਮੈਂ ਕਲਯੁਗ ਵਿੱਚ ਢਹਿ ਪਿਆ। ਕਲ ਕਲ ਦੀ ਅਵਸਥਾ ਆ ਗਈ। ਇਹ ਸ਼ਬਦ ਕਲ ਕਲ ਸਮਝਾ ਰਿਹਾ। ਕਲ ਕਲ ਤੋਂ ਵਾਪਸ ਜਾਣਾ ਹੈ, ਸਤਜੁਗ ਲੈਣਾ ਹੈ, ਪੁਰਾਣ ਆਪਣਾ ਸਾਜ ਲੈ, ਪੁਰਾਣ ਦੀ ਗੱਲ ਮਤ ਲੈ ਲੈ। ਜੋ ਇਸ ਤਰ੍ਹਾਂ ਨਿਜ ਘਰ ਦੀ ਮੱਤ ਨੂੰ ਲੈ ਲੈਂਦਾ ਹੈ, ਨਿਜ ਘਰ ਦੀ ਮੱਤ ਨੂੰ ਵੇਦ ਅਭਿਆਸ ਕਹਿੰਦੇ ਨੇ। ਨਿਜ ਘਰ ਦੀ ਗੱਲ ਨੂੰ ਸੁਣ ਸੁਣ ਕੇ, ਅੰਤਰਾਤਮੇ ਦੀ ਗੱਲ ਨੂੰ ਸੁਣ ਸੁਣ ਕੇ ਉਹਦੇ ਚੰਗੇ ਚੰਗੇ ਗੁਣਾਂ ਨੂੰ ਅਭਿਆਸ ਕਰਨਾ ਵੇਦ ਅਭਿਆਸ ਕਹਿਲਾਂਦਾ। ਅੱਠਾ ਵੀ ਸੰਵਾਰ ਲੈ, ਆਪਣਾ ਪੁਰਾਣ ਵੀ ਸਾਜ ਲੈ ਤੇ ਵੇਦ ਅਭਿਆਸ ਕਰ, ਤਾਂ ਤੈਨੂੰ ਵਿਕਾਰਾਂ ਤੋਂ, ਕਲ ਕਲ ਤੋਂ, ਅਪਸੈਟ ਤੋਂ ਮੁਕਤੀ ਮਿਲ ਸਕਦੀ ਹੈ। ਤੂੰ ਕਲ ਮੈਂ ਰਾਮ ਨਾਮ ਸਾਰ ਨਹੀਂ ਕਰਦਾ, ਬਿਨ ਨਾਮ ਹਰ ਕੈ ਮੁਕਤ ਨਹੀਂ, ਤੈਨੂੰ ਇਹ ਮੁਕਤੀ ਨਹੀਂ ਇਸ ਤਰ੍ਹਾਂ ਮਿਲ ਸਕਦੀ। ਸਾਰਾ ਸ਼ਬਦ ਨੈਗੇਟਿਵ ਤੋਂ ਆਸਤਾ ਆਸਤਾ ਪੋਜ਼ਿਟਿਵ ਤੱਕ ਲੈ ਕੇ ਆਂਦਾ, ਪੋਸਿਬਿਲਿਟੀ ਸਮਝਾਣ ਦੁਨੀਆ ਦਾ ਹਰ ਮਨੁੱਖ ਕਲ ਕਲ ਤੋਂ ਛੁੱਟ ਸਕਦਾ ਹੈ, ਬਸ਼ਰਤੇ ਕਿ ਉਹ ਰੀਅਲ ਸੈਂਸ ਵਿੱਚ ਤੌਬਾ ਕਰੇ, ਇਹ ਵਾਲੇ ਕੰਨ ਨਹੀਂ, ਮਨ ਦੇ ਕੰਨ ਫੜੇ, ਬਸ਼ਰਤੇ ਕਿ ਉਹ ਇਹ ਵਾਲਾ ਨੱਕ ਨਾ ਰੱਖੇ, ਮਨ ਦਾ ਨੱਕ ਰੱਖੇ ਕਿ ਮੇਰੀ ਵਿਕਾਰ ਪਤ ਲੁੱਟਦੇ ਨੇ, ਬਾਹਰ ਦਿਖਾਵਾ ਛੁੱਟੇਗਾ। ਅੱਖਾਂ ਮਨ ਦੀਆਂ ਖੋਲੇ, ਜਾਗੇ, ਰੱਬੀ ਗਿਆਨ ਨਿਜ ਘਰ ਦਾ ਤਤ ਵਿਵੇਕ ਬੁੱਧੀ ਲੈ ਲਵੋ ਤਾਂ ਗੁਰੂ ਦੇ ਮੁਖ ਤੋਂ ਨਿਕਲਿਆ ਹੋਇਆ ਗੱਲ ਇਹਨੂੰ ਕਹਿੰਦੇ ਨੇ। ਹੁਣ ਅਸੀਂ ਰੋਜ਼ ਪੜ੍ਹਦੇ ਹਾਂ ਨਾ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਮੇਰਾ ਗੁਰ ਨਿਜ ਘਰ ਤੋਂ ਨਿਕਲੀ ਹੋਈ ਅਵਸਥਾ, ਇਸੇ ਨਿਜ ਘਰ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਨੂੰ ਗੁਰਮੁਖ ਨਾਦੰ ਕਹਿੰਦੇ ਹਨ, ਨਾਦ ਕਹਿੰਦੇ ਹਨ। आज सारी दुनिया सोच रही है अगर तुम ऐसे चौकड़ा मार लो और एक लफ्ज़ का रटन करो और ऐसे ध्यान करो, आधा सा बाहर कट के रोक लो, फिर बाहर कड्डो, फिर ऐसे कर लो, ऐसे ऐसे करोगे तो तुमको एक नाद सुनाई देने लग पड़ेगा, उसका नाम अनहद नाद होता है। ਲੋਕੀ ਇੰਜ ਕਹਿੰਦੇ ਨੇ। ਗੁਰਮਤ ਕਹਿੰਦੀ ਹੈ ਤੂੰ ਨਿਜ ਘਰ ਅੰਤਰਾਤਮੇ ਚੋਂ ਗੁਰਮੁਖ, ਮੁਖ ਦੇ ਖੱਕੇ ਨੂੰ ਸਿਹਾਰੀ ਲੱਗੀ ਹੋਈ ਹੈ, ਗੁਰ ਦੇ ਮੁਖ ਤੋਂ, ਨਿਜ ਘਰ ਅੰਤਰਾਤਮੇ ਚ ਵਸਦੇ ਰੱਬ ਜੀ ਦੇ ਮੁਖ ਤੋਂ ਜਿਹੜੀ ਆਵਾਜ਼, ਜ਼ਮੀਰ will ਕੌਨਸ਼ੀਅੰਸ ਤੋਂ ਜਿਹੜੀ ਆਵਾਜ਼ ਨਿਕਲਦੀ ਹੈ ਉਹਨੂੰ ਸੁਣ ਲੈਣਾ, ਇਹ ਨਾਦ ਹੈ।
ਇਹਨੂੰ ਲਗਾਤਾਰ ਸੁਣਦਾ ਰਵੇਂ, ਇਹ ਅਨਹਦ ਨਾਦ ਹੈ। ਇਹਨੂੰ 1% ਵੀ ਕੰਡ ਨਾ ਦੇਵੇਂ, ਇਹਦੀ ਕੋਈ ਹੱਦ ਨਹੀਂ, ਰੁਕਾਵਟ ਵਿਚਕਾਰ ਕੋਈ ਨਹੀਂ। ਅਨਹਦ ਗੁਰਮੁਖ ਨਾਦੰ ਗੁਰਮੁਖ ਵੇਦੰ, ਨਿਜ ਘਰ ਤੋਂ ਨਿਕਲੀ ਹੋਈ ਆਵਾਜ਼ ਵੇਦੰ, ਵੇਦ ਹੈ। ਮੇਰੇ ਅੰਦਰ ਦੀ ਗੱਲ ਚੱਲ ਰਹੀ ਹੈ, ਬਾਹਰਲੇ ਕਿਸੇ ਦੀ ਕੋਈ ਗੱਲ ਨਹੀਂ ਚੱਲ ਰਹੀ। ਇਹ ਵੇਦ ਅਭਿਆਸ ਸਿੱਖ ਲੈ। ਤੇਰੀ ਕਲ ਕਲ ਦੀ ਅਵਸਥਾ ਮਾਨਸਿਕ ਹੈ, ਇਹ ਅਵਸਥਾ ਸਰੀਰਕ ਅਰੋਗਤਾ ਨਾਲ ਨਹੀਂ, ਬਲਕਿ ਮਨ ਦਾ ਸੋਚ ਮੰਡਲ, ਸੁਰਤ ਮਤ ਮਨ ਬੁੱਧ ਠੀਕ ਕਰਨੀ ਪਵੇਗੀ। ਜੇ ਤੂੰ ਪਰਲੋਕ ਸੁਹੇਲਾ ਕਰੇ, ਪਰਲੋਕ ਸੁਹੇਲਾ ਮੀਨ ਸੁਰਤ ਮਤ ਮਨ ਬੁੱਧ ਠੀਕ ਕਰਨਾ, ਅੰਦਰ ਦੇ ਖਿਆਲ ਠੀਕ ਕਰਨੇ, ਤਾਂ ਲੋਕ ਸੁਖੀਏ ਹੁੰਦੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ। ਪਰਲੋਕ ਸੁਹੇਲਾ ਕਰਾਂਗੇ ਤਾਂ ਲੋਕ ਸੁਖੀ ਹੋ ਜਾਵੇਗਾ, ਮਨ ਤਨ ਭਏ ਅਰੋਗਾ ਹੋ ਜਾਏਗਾ। ਇਸ ਵਾਸਤੇ ਨਿਜ ਘਰ ਚੋਂ ਸਤਿਗੁਰ ਦੀ ਮੱਤ ਲੈਣੀ ਹੀ ਕਲ ਮੈਂ ਰਾਮ ਨਾਮ ਸਾਰ ਹੈ। ਫਿਰ ਅੱਠਾ ਵੀ ਸੰਵਰ ਜਾਵੇਗਾ, ਰੱਬੀ ਗਿਆਨ ਵੇਦ ਗੁਰ ਕਿਆ ਕਾਰਕ ਮਾਨਵੀ ਆ ਜਾਏਗੀ, ਤਾਂ ਸਤਯੁਗੀ ਅਵਸਥਾ ਪੁਰਾਣ ਦੀ ਅਵਸਥਾ ਮਿਲਦੀ ਹੈ। ਇਹ ਉਹ ਸਤਯੁਗ ਹੈ। ਅਦਰਵਾਈਜ਼ ਵਿਕਾਰਾਂ ਦੇ ਨਾਲ ਤੇਰੀ ਮੁਕਤ ਨਹੀਂ ਹੋ ਸਕਦੀ।